8 ਪੋਹ ਦੀ ਸਵੇਰ ਹੁੰਦੀ ਹੈ ਤੇ ਲਛਮੀ ਦੇਵੀ ਫੇਰ ਪ੍ਰਸ਼ਾਦਾ ਬਣਾ ਕੇ ਛਕਾਉਂਦੀ ਹੈ। 8 ਪੋਹ ਦੀ ਸਵੇਰ ਮਗਰ ਮਗਰ ਲਾਲਚ ਦਾ ਅੰਨ੍ਹਾ ਕੀਤਾ ਹੋਇਆ ਗੁਰੂ ਘਰ ਦਾ ਇੱਕ ਰਸੋਈਆ ਪਹੁੰਚਦਾ ਹੈ। ਇੱਥੋਂ ਕੁੰਮੇ ਦੀ ਕਿਸ਼ਤੀ 'ਚ ਸਰਸਾ ਪਾਰ ਕੀਤੀ ਜਾਂਦੀ ਹੈ। ਕੁੰਮੇ ਦੀ ਛੰਨ ਜਿਹੜੀ ਹੈਗੀ ਆ, ਉਹ ਸਰਸਾ ਦੇ ਦੂਜੇ ਕਿਨਾਰੇ ਦੇ ਉੱਤੇ ਹੈ। ਦੂਜੇ ਪਾਸੇ ਇੱਕ ਰੁੱਖ ਹੈ ਪਿਲਕਣ ਦਾ, ਉਹਦੇ ਨਾਲ ਕੁੰਮਾ ਆਪਣੀ ਕਿਸ਼ਤੀ ਬੰਨ੍ਹਿਆ ਕਰਦਾ ਸੀ ਤੇ ਇਹ ਜਿਹੜਾ ਰੁੱਖ ਹੈ ਨਾ ਪਿਲਕਣ ਦਾ, ਇਹ ਅੱਜ ਵੀ ਹੈਗਾ। ਤੁਸੀਂ ਦਰਸ਼ਨ ਕਰ ਸਕਦੇ ਹੋ ਇਸ ਰੁੱਖ ਦੇ। ਪਿੰਡ ਦਾ ਨਾਮ ਆ ਚੱਕ ਢੇਰਾ, ਗੁਰਦੁਆਰਾ ਪਿਲਕਣ ਸਾਹਿਬ। ਕੁੰਮੇ ਦੀ ਛੰਨ ਤੋਂ ਪਿਲਕਣ ਸਾਹਿਬ 2.5 ਤੋਂ 3 ਕਿਲੋਮੀਟਰ ਦੂਰ ਆ, ਮਤਲਬ ਕਿ ਸਰਸਾ ਨਦੀ 2.5 ਤੋਂ 3 ਕਿਲੋਮੀਟਰ ਚੌੜੀ ਹੁੰਦੀ ਸੀ ਉਦੋਂ। ਐਡੀ ਚੌੜੀ ਨਦੀ ਨੂੰ ਹੜ੍ਹ 'ਚ ਪਾਰ ਕਰਨਾ, ਉਹ ਵੀ ਪੋਹ ਦੀ ਠੰਡੀ ਸਵੇਰ, ਜ਼ੋਰਾਂ ਦਾ ਮੀਂਹ ਵਰ ਰਿਹਾ ਹੋਵੇ ਜਦੋਂ। ਧੰਨ ਸੀ ਉਹ ਕਲਗੀਆਂ ਵਾਲਾ। ਹੁਣ ਇੱਥੋਂ ਗੰਗੂ ਮਾਤਾ ਜੀ ਨੂੰ ਨਾਲ ਲੈ ਕੇ, ਛੋਟੇ ਸਾਹਿਬਜ਼ਾਦਿਆਂ ਨੂੰ ਨਾਲ ਲੈ ਕੇ ਰੋਪੜ, ਸੋਲਖੀਆਂ, ਬੂਰ ਮਾਜਰਾ ਪਾਰ ਕਰਦਾ ਹੋਇਆ ਨਾ ਕਾਇਨੌਰ ਪਹੁੰਚਦਾ ਹੈ। ਇੱਥੇ ਇੱਕ ਛੱਪੜ ਹੈ ਜੋ ਅੱਜ ਵੀ ਹੈਗਾ। ਇਸ ਛੱਪੜ ਦੇ ਕਿਨਾਰੇ ਤੇ ਮਾਤਾ ਜੀ ਨੇ ਦੂਜੀ ਰਾਤ ਕੱਟੀ ਸੀਗੀ 8 ਪੋਹ ਦੀ। ਦੋਨੋਂ ਸਾਹਿਬਜ਼ਾਦੇ ਇੱਕ ਸੱਜੇ ਇੱਕ ਖੱਬੇ ਬੁੱਕਲ ਦੇ ਵਿੱਚ। ਇਸੇ ਰਾਤ ਕਾਇਨੌਰ ਤੋਂ ਸਿਰਫ ਤੇ ਸਿਰਫ 12 ਕਿਲੋਮੀਟਰ ਦੂਰ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਰਹੇ। ਮਾਤਾ ਗੁਜਰ ਕੌਰ ਜੀ ਇੱਕ ਰੁੱਖ ਦਾ ਆਸਰਾ ਲੈ ਕੇ ਠੰਡੀ ਰਾਤ 'ਚ ਖੁੱਲ੍ਹੇ ਅਸਮਾਨ ਹੇਠ ਬੈਠੇ ਹੈ। ਗੰਗੂ ਦਾ ਪਿੰਡ ਸਹੇੜੀ ਇੱਥੋਂ ਸਿਰਫ ਤੇ ਸਿਰਫ 3 ਕਿਲੋਮੀਟਰ ਦੂਰ ਹੈ। ਪਰ ਗੰਗੂ ਦੀ ਨੀਤ ਸੀ ਰਾਤ ਨੂੰ ਪੈਸੇ ਲੈ ਕੇ ਭੱਜ ਸਕੇ, ਇਸ ਲਈ ਨਾ ਉਹ ਇੱਥੇ ਹੀ ਰੁਕਿਆ। ਨਹੀਂ ਤਾਂ ਜੇ 20 ਕਿਲੋਮੀਟਰ ਤੁਰ ਕੇ ਇੱਥੇ ਪਹੁੰਚ ਸਕਦੇ ਆ ਤਾਂ 3 ਕਿਲੋਮੀਟਰ ਹੋਰ ਤੁਰ ਕੇ ਗੰਗੂ ਦੇ ਘਰ ਵੀ ਪਹੁੰਚਿਆ ਜਾ ਸਕਦਾ ਸੀਗਾ। ਇੱਥੇ ਨਾ ਗੰਗੂ ਪਿੰਡ ਤੋਂ ਕੁਝ ਖਾਣ ਵਾਸਤੇ ਮੰਗ ਕੇ ਲਿਆਉਂਦਾ, ਖਾਣ ਲਾਇਕ ਉਹ ਹੁੰਦਾ ਨਹੀਂ, ਤੇ ਮਾਤਾ ਜੀ ਉਹਨੂੰ ਨਾ ਇੱਕ ਸੋਨੇ ਦੀ ਮੋਹਰ ਦੇ ਦਿੰਦੇ ਆ, ਜਿਹਦਾ ਉਹ ਖਾਣਾ ਲੈ ਕੇ ਆਉਂਦਾ। 8 ਪੋਹ ਜਾਣੀ ਕਿ 22 ਦਸੰਬਰ ਦੀ ਦੂਜੀ ਰਾਤ, ਯਾਨੀ ਅੱਜ ਦੀ ਰਾਤ, ਛੋਟੇ ਸਾਹਿਬਜ਼ਾਦੇ ਤੇ ਛੱਪੜ ਕੰਢੇ ਰਾਤ ਕੱਟਦੇ ਆ। ਇਸ ਤੋਂ ਪਿਛਲੀ ਵੀਡੀਓ ਦੇ ਵਿੱਚ ਆਪਾਂ 7 ਪੋਹ ਦੀ ਰਾਤ ਦੀ ਗੱਲ ਕੀਤੀ ਸੀ ਕਿ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਪਹੁੰਚਦੇ ਆ, ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਨੂੰ ਨੀਝ ਲਾ ਕੇ ਦੇਖ ਰਹੇ ਆ, ਜਿਹਦੇ ਬਾਰੇ ਅੱਲਾ ਯਾਰ ਖਾਂ ਜੋਗੀ ਨੇ ਬੜਾ ਸੋਹਣਾ ਲਿਖਿਆ। जिस खित्ते में हम कहते थे आना ये वही है, कल लुट के है जिस जगह से जाना ये वही है, जिस जा पे है बच्चों को कटाना ये वही है, मट्टी कह देती है ठिकाना ये वही है। 6 ਪੋਹ ਦੀ ਰਾਤ ਦੇ ਤੁਰੇ ਹੋਏ ਜੰਗਾਂ 'ਚ ਲੜਦੇ ਬੁਰੀ ਤਰ੍ਹਾਂ ਥੱਕ ਚੁੱਕੇ ਨੇ, ਸਰੀਰ ਜ਼ਖਮੀ ਹੋਏ ਪਏ ਨੇ, ਥੱਲੇ ਘਾਹ ਤੇ ਲੰਮੇ ਪੈ ਗਏ, ਕੋਈ ਕਿਰਪਾਨ ਚੱਕ ਕੇ ਪਹਿਰਾ ਦੇਣ ਲੱਗ ਪਿਆ ਤੇ ਗੁਰੂ ਜੀ ਵੀ ਇੱਕ ਤੰਬੂ 'ਚ ਜਾ ਕੇ ਬਹਿ ਜਾਂਦੇ ਆ। कुछ लेट गए खाक पे ज़ीं पोश बिछा कर, पहरा लगे देने कई तलवार उठाकर। गोबिंद भी शबाश हुए खेमा में जाकर, देखा तो वहां बैठे हैं गर्दन को झुकाकर।
ਹੁਣ ਸਿਰ ਝੁਕਾ ਕੇ ਬੈਠਣ ਦਾ ਮਤਲਬ ਇਹ ਨਹੀਂ ਹੈ ਕਿ ਉਹ ਹਾਰ ਚੁੱਕਿਆ ਜਾਂ ਨਿਰਾਸ਼ ਨੇ, ਰੱਬ ਦੀ ਬੰਦਗੀ ਕਰ ਰਿਹਾ, ਕਿਉਂਕਿ ਅੱਧੀ ਕੁ ਰਾਤ ਗੁਰੂ ਜੀ ਦੀ ਬੰਦਗੀ ਚ ਬੀਤਦੀ ਹੈ ਤੇ ਫਿਰ ਬਾਹਰ ਨਿਕਲਦੇ ਆ। ਇਹ ਕੀ ਕਹਿੰਦਾ ਸ਼ਾਇਰ? ਕਹਿੰਦਾ, जब डेढ़ घड़ी रात गई ज़िक्रे खुदा में, खेमे से निकल आ गई सरकार हवा में। कदमों से टहलते थे मगर दिल था दुआ में, बोले, ऐ खुदावंद मैं खुश तेरी रज़ा में। करतार से कहते थे गोया रूबरू होकर, कल जाऊंगा चमकौर से मैं सुरखरू होकर। ਅੱਠ ਪੋਹ ਦੀ ਸਵੇਰ ਨੂੰ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਨੇ ਕੀ ਕੀਤਾ, ਉਹਦੇ ਬਾਰੇ ਆਪਾਂ ਦੱਸ ਚੁੱਕੇ ਹਾਂ। ਤੇ ਉਧਰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲ ਕੀ ਹੋ ਰਿਹਾ? ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀਓ ਮਹਾਰਾਜ ਨੇ ਅੰਮ੍ਰਿਤ ਵੇਲੇ ਨਿਤਨੇਮ ਕੀਤਾ, ਆਸਾ ਦੀ ਵਾਰ ਦਾ ਭੋਗ ਪਾ ਕੇ ਉਹ ਤੋਂ ਬਾਅਦ ਯੁੱਧ ਦੀ ਜਿਹੜੀ ਰਣਨੀਤੀ ਸੀ ਉਹ ਰਾਤ ਨੂੰ ਹੀ ਬਿਠਾ ਲਈ ਸੀ। ਅੱਠ ਅੱਠ ਸਿੰਘ ਚੌਹਾਂ ਪਾਸਿਆਂ ਦੇ ਉੱਤੇ ਉਹਨਾਂ ਦੀਆਂ ਡਿਊਟੀਆਂ ਲਗਾ ਦਿੱਤੀਆਂ। ਭਾਈ ਦਇਆ ਸਿੰਘ ਜੀ, ਭਾਈ ਆਲਮ ਸਿੰਘ ਜੀ ਦੀ ਡਿਊਟੀ ਲਗਾ ਦਿੱਤੀ ਕਿ ਉਹਨਾਂ ਇਹਨਾਂ ਸਿੰਘਾਂ ਦੇ ਵਿੱਚ ਤਾਲਮੇਲ ਬਣਾ ਕੇ ਰੱਖਣਾ ਹੈ। ਆਪ ਸਤਿਗੁਰ ਸਾਹਿਬਜ਼ਾਦਿਆਂ ਤੇ ਬਾਕੀ ਪੰਜ ਸਿੱਖਾਂ ਦੇ ਨਾਲ ਗੜ੍ਹੀ ਦੇ ਉੱਤੇ ਖੜੇ ਹੋ ਜਾਂਦੇ ਆ। ਬਾਹਰ 22 ਧਾਰ ਦੇ ਪਹਾੜੀ ਰਾਜੇ, ਮੁਗਲਾਂ ਦੇ ਵੱਡੇ ਵੱਡੇ ਜਰਨੈਲ ਵਜ਼ੀਰ ਖਾਂ, ਨਾਹਰ ਖਾਂ, ਹੈਬਤ ਖਾਂ, ਇਸਮਾਇਲ ਖਾਂ, ਉਸਮਾਨ ਖਾਂ, ਸੁਲਤਾਨ ਖਾਂ, ਖਵਾਜਾ ਖਿਜ਼ਰ ਖਾਂ, ਮੀਆਂ ਖਾਂ, ਦਿਲਾਵਰ ਖਾਂ, ਜ਼ਬਰਦਸਤ ਖਾਂ, ਇਹ ਵੱਡੇ ਵੱਡੇ ਜਰਨੈਲ ਨੇ ਤੇ ਆਪਣੇ ਆਪ ਨੂੰ ਵੱਡੇ ਕਹਾਉਂਦੇ ਨੇ। ਉਹਨਾਂ ਸੋਚਿਆ ਕਿ ਇੱਕੋ ਹਮਲੇ ਦੇ ਵਿੱਚ ਅਸੀਂ ਤਾਂ ਗੁਰੂ ਨੂੰ ਫੜ ਕੇ ਗੜ੍ਹੀ ਨੂੰ ਸਰ ਕਰ ਲੈਣਾ। ਪਰ ਜਦੋਂ ਉਹਨਾਂ ਨੇ ਯਾ ਅਲੀ ਕਹਿ ਕੇ ਹਮਲਾ ਕੀਤਾ ਤੇ ਇਧਰੋਂ ਵੀ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ ਦੇ ਜੈਕਾਰੇ ਗੂੰਜੇ ਤੇ ਸਿੰਘਾਂ ਨੇ ਉਸ ਵੇਲੇ ਤੀਰਾਂ ਦੇ ਨਾਲ ਐਸਾ ਉਹਨਾਂ ਦਾ ਮੂੰਹ ਤੋੜਿਆ ਕਿ ਬਹੁਤ ਸਾਰੀਆਂ ਜਾਨਾਂ ਗਵਾ ਕੇ ਮੁਗਲ ਪਿੱਛੇ ਹਟਣ ਦੇ ਵਿੱਚ ਮਜਬੂਰ ਹੋ ਜਾਂਦੇ ਆ। ਮਲੇਰਕੋਟਲੇ ਦੇ ਨਵਾਬ ਸ਼ੇਰ ਮੁਹੰਮਦ ਖਾਂ ਤੇ ਉਹਦੇ ਭਰਾ, ਜਿਹੜੇ ਆਪਣੇ ਆਪ ਦੇ ਵਿੱਚ ਦਲੇਰ ਮੰਨੇ ਜਾਂਦੇ ਸੀ, ਉਹਦੇ ਭਰਾ ਨਾਹਰ ਖਾਂ, ਗਨੀ ਖਾਂ ਤੇ ਖਵਾਜਾ ਮਹਿਮੂਦ ਅਲੀ, ਉਹਨਾਂ ਕੀ ਕੀਤਾ? ਗੜ੍ਹੀ ਨੂੰ ਪੌੜੀ ਲਾਈ ਤੇ ਸਤਿਗੁਰ ਵੀ ਤੱਕ ਰਹੇ ਨੇ ਉੱਪਰੋਂ। ਨਾਹਰ ਖਾਂ ਸਭ ਤੋਂ ਪਹਿਲਾਂ ਪੌੜੀ ਦੇ ਉੱਪਰ ਚੜ੍ਹਦਾ ਤੇ ਜਦੋਂ ਹੀ ਗੜ੍ਹੀ ਦੇ ਉੱਪਰ ਸਿਰ ਕੱਢਦਾ ਹੈ ਤਾਂ ਸਤਿਗੁਰ, ਜਿਨ੍ਹਾਂ ਨੇ ਪਹਿਲਾਂ ਹੀ ਕਮਾਨ ਦੇ ਵਿੱਚ ਤੀਰ ਚੜ੍ਹਾ ਕੇ ਰੱਖਿਆ ਸੀ, ਅਕਾਲ ਕਹਿ ਕੇ ਐਸਾ ਤੀਰ ਛੱਡਦੇ ਆ ਕਿ ਨਾਹਰ ਖਾਂ ਕਈ ਫੁੱਟ ਦੂਰ ਜਾ ਕੇ ਡਿੱਗਦਾ ਤੇ ਥਾਂ ਹੀ ਦਮ ਤੋੜ ਜਾਂਦਾ। ਦੂਜਾ ਭਰਾ ਗਨੀ ਖਾਂ, ਉਹ ਵੀ ਹਿੰਮਤ ਕਰਦਾ ਉੱਪਰ ਆਉਣ ਦੀ, ਪਰ ਜਦੋਂ ਹੀ ਸਿਰ ਉੱਪਰ ਚੱਕਦਾ, ਸਤਿਗੁਰ ਆਪਣੀ ਤਲਵਾਰ ਨਾਲ ਉਹਦੇ ਸਿਰ ਤੇ ਐਸਾ ਵਾਰ ਕਰਦੇ ਆ ਕਿ ਥਾਂ ਦੇ ਉੱਤੇ ਹੀ ਉਹ ਢੇਰ ਹੋ ਜਾਂਦਾ ਹੈ। ਉਹ ਤੋਂ ਬਾਅਦ ਆਉਂਦਾ ਤੀਜਾ ਭਰਾ ਖਵਾਜਾ ਮਹਿਮੂਦ, ਕੰਧ ਓਹਲੇ ਲੁਕਦਾ ਹੋਇਆ ਭੱਜ ਗਿਆ ਸੀ ਤੇ ਸਾਥੀਆਂ 'ਚ ਜਾ ਰਲਿਆ, ਜਿਹਦੇ ਬਾਰੇ ਸਤਿਗੁਰ ਜੀ ਜ਼ਫਰਨਾਮੇ ਦੇ ਵਿੱਚ ਔਰੰਗਜ਼ੇਬ ਨੂੰ ਲਿਖਦੇ ਆ ਕਿ ਤੇਰਾ ਬਹਾਦਰ ਜਰਨੈਲ ਤਾਂ ਡਰ ਕੇ ਕੰਧ ਦੇ ਓਹਲੇ ਹੋ ਕੇ ਭੱਜ ਗਿਆ ਸੀ। ਤੇ ਉਹਨੂੰ ਸਤਿਗੁਰ ਜੀ ਨੇ ਮਹਿਮੂਦ ਦੀ ਜਗ੍ਹਾ ਮਰਦੂਦ ਲਿਖਿਆ ਹੈ, ਭਾਵ ਡਰਪੋਕ, ਕਿ ਆਂ ਖਵਾਜੇ ਮਰਦੂਦ ਸਾਯਦ ਦੀਵਾਰ, ਨਿਆਮਦ ਬਮੈਦਾਂ ਬਮਰਦਾਨਹ ਵਾਰ।
ਹੁਣ ਕੀ ਹੋਇਆ, ਸਿੱਖਾਂ ਦੇ ਕੋਲੇ ਤੀਰ ਖਤਮ ਹੋ ਚੁੱਕੇ ਆ। ਹੁਣ ਸਤਿਗੁਰੂ ਜੀ ਪੰਜ ਪੰਜ ਸਿੱਖਾਂ ਦੇ ਜੱਥੇ ਗੜ੍ਹੀ ਤੋਂ ਬਾਹਰ ਭੇਜ ਰਹੇ ਆ। ਪਹਿਲਾ ਜੱਥਾ ਪੰਜ ਪਿਆਰਿਆਂ ਦੇ ਵਿੱਚੋਂ ਭਾਈ ਮੋਹਕਮ ਸਿੰਘ ਜੀ ਦੀ ਅਗਵਾਈ ਦੇ ਵਿੱਚ ਨਿਕਲਦਾ ਹੈ। ਬਾਹਰ 10 ਲੱਖ ਫੌਜ ਤੇ ਅੰਦਰੋਂ ਸਿਰਫ ਪੰਜ ਸਿੱਖ ਨਿਕਲ ਰਹੇ ਆ। ਸੋਚੋ ਹੌਸਲਾ ਕਿੰਨਾ ਹੋਊਗਾ ਉਹਨਾਂ ਦਾ। ਲੱਖਾਂ ਦੇ ਢੇਰ ਲਾ ਕੇ ਸਿੱਖ ਸ਼ਹੀਦ ਹੁੰਦੇ ਆ। ਚਿੜੀਓਂ ਸੇ ਮੈਂ ਬਾਜ਼ ਤੁੜਾਊਂ, 1.25 ਲਾਖ ਸੇ ਏਕ ਲੜਾਊਂ, ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਫਿਰ ਭਾਈ ਹਿੰਮਤ ਸਿੰਘ ਪੰਜ ਪਿਆਰਿਆਂ ਦੇ ਵਿੱਚੋਂ ਇੱਥੇ ਆ ਕੇ ਸ਼ਹੀਦ ਹੁੰਦੇ ਆ। ਇਹ ਜੰਗ 'ਚ ਐਸੀ ਤਲਵਾਰ ਚਲਾਉਂਦੇ ਆ ਕਿ ਦੁਸ਼ਮਣਾਂ ਦੇ ਘੇਰੇ ਅੰਦਰ ਤੱਕ ਸਬਜ਼ੀਆਂ ਵਾਂਗ ਦੁਸ਼ਮਣਾਂ ਨੂੰ ਕੱਟਦੇ ਜਾਂਦੇ ਆ। ਐਦਾਂ ਲੜਦਿਆਂ ਨੂੰ 8 ਪੋਹ ਦਾ ਦਿਨ ਬੀਤ ਜਾਂਦਾ ਤੇ 8 ਪੋਹ ਦੀ ਹੁਣ ਰਾਤ ਪੈ ਜਾਂਦੀ ਹੈ। ਹੌਲੀ ਹੌਲੀ ਸਰਕਾਰ ਨੇ ਗੜ੍ਹੀ ਵਿੱਚੋਂ ਦੇ ਦੇ ਥਾਪੜਾ ਸਿੰਘ ਸਰਦਾਰ ਤੋਰੇ। ਵਿਹਲਾ ਹੋ ਗਿਆ ਜੱਥਾ ਜਾਂ ਜੱਥੇ ਵਿੱਚੋਂ ਇੱਕ ਇੱਕ ਕਰਕੇ ਜੱਥੇਦਾਰ ਤੋਰੇ। ਕਰਦਲ ਵਿੱਚ ਬਸ ਪੰਜ ਕੁ ਸਿੰਘ ਰਹਿ ਗਏ, ਬਾਕੀ ਚੋਣਵੇਂ ਸਿਪਾਹ ਸਾਲਾਰ ਤੋਰੇ। ਪੈ ਗਈ ਸਿੰਘਾਂ ਨੂੰ ਸੋਚ ਜਾਂ ਪਾਤਸ਼ਾਹ ਨੇ ਵਾਰੀ ਨਾਲ ਅਜੀਤ ਜੁਝਾਰ ਤੋਰੇ। ਅਗਲੀ ਵੀਡੀਓ ਦੇ ਵਿੱਚ ਜ਼ਿਕਰ ਕਰੂੰਗੀ ਕਿ ਕਿਵੇਂ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਲੜਦੇ ਆ ਤੇ ਕਿਵੇਂ ਉਹ ਗੜ੍ਹੀ ਦੇ ਵਿੱਚੋਂ ਨਿਕਲਦੇ ਆ। ਦਸਮ ਪਿਤਾ ਨੇ ਬੈਠਿਆਂ ਗੜ੍ਹੀ ਅੰਦਰ ਡਿੱਗਦੀ ਪੁੱਤ ਦੀ ਜਦੋਂ ਤਲਵਾਰ ਡਿੱਠੀ, ਚੜ੍ਹੀਆਂ ਮੂੰਹ ਤੇ ਲਾਲੀਆਂ ਮਣਾਂ ਮੂੰਹੀਂ ਜਦੋਂ ਵਗਦੀ ਲਹੂ ਦੀ ਧਾਰ ਡਿੱਠੀ। ਖਿੜ ਗਈ ਚਿੱਤ ਦੀ ਕਲੀ ਅਨਾਰ ਵਾਂਗੂੰ ਜਦੋਂ ਉਜੜੀ ਕੁੱਲ ਗੁਲਜ਼ਾਰ ਡਿੱਠੀ। ਡਿੱਠੀ ਜਿੱਤ ਅਜੀਤ ਦੇ ਮੂੰਹ ਉੱਤੇ, ਉਹਦੇ ਲਹੂ 'ਚ ਡੁੱਬਦੀ ਹਾਰ ਡਿੱਠੀ।